IPL ਦੀ ਤਰਜ਼ ਤੇ ਹੋਣ ਵਾਲੇ ਮਹਾਜਨ ਪ੍ਰੀਮੀਅਮ ਲੀਗ ਟੂਰਨਾਮੈਂਟ ਦਾ ਟੈਸਟਿੰਗ ਮੈਚ ਦੀਨਾਨਗਰ ਦੀ ਟੀਮ ਨੇ ਜਿੱਤਿਆ। ਅਖਿਲ ਭਾਰਤੀ ਸ਼੍ਰੋਮਣੀ ਮਹਾਜਨ ਸਭਾ ਯੂਥ ਵਿੰਗ ਵੱਲੋਂ ਇੰਡੀਅਨ ਪ੍ਰੀਮੀਅਮ ਲੀਗ ਦੀ ਤਰਜ਼ ਤੇ ਪਹਿਲਾ ਆਲ ਇੰਡੀਆ T20 cricket tournament ਕਰਵਾਇਆ ਜਾਵੇਗਾ, ਜਿਸ ਵਿੱਚ ਪੂਰੇ ਭਾਰਤ ਦੀਆਂ ਟੀਮਾਂ ਭਾਗ ਲੈਣਗੀਆਂ। MPL ਨਾਲ ਸੰਬੰਧਿਤ ਟੈਸਟਿੰਗ ਮੈਚ ਸਰਕਾਰੀ ਕਾਲਜ ਗੁਰਦਾਸਪੁਰ ਦੇ ਮੈਦਾਨ ਵਿਖੇ ਹੋਇਆ। ਮੈਚ ਦੀਨਾਨਗਰ ਦੀ ਟੀਮ ਨੇ ਜਿੱਤਿਆ ਹੈ, ਜਦਕਿ ਗੁਰਦਾਸਪੁਰ ਦੀ ਟੀਮ ਦੇ ਟ੍ਰਾਇਲ ਵਿੱਚ ਵੀ 35 ਖਿਡਾਰੀਆਂ ਦੀ ਚੋਣ ਕੀਤੀ ਹੈ, ਜਿਨ੍ਹਾਂ ਵਿੱਚੋਂ ਗੁਰਦਾਸਪੁਰ ਦੀ ਟੀਮ ਬਣਾਈ ਜਾਵੇਗੀ। ਜਲੰਧਰ ਤੋਂ ਪਹੁੰਚੇ ਅਖਿਲ ਭਾਰਤੀ ਮਹਾਜਨ ਸ਼੍ਰੋਮਣੀ ਸਭਾ ਦੇ ਕੌਮੀ ਮੀਡੀਆ ਕੋਆਰਡੀਨੇਟਰ ਹਿਮਾਂਸ਼ੂ ਮਹਾਜਨ ਅਤੇ ਮਹਾਜਨ ਵੈਲਫੇਅਰ ਸੁਸਾਇਟੀ ਦੇ ਵਿਕਾਸ ਮਹਾਜਨ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਅਖਿਲ ਭਾਰਤੀ ਮਹਾਜਨ ਸ਼੍ਰੋਮਣੀ ਸਭਾ ਦੇ ਕੌਮੀ ਪ੍ਰਧਾਨ ਜੰਗੀ ਲਾਲ ਮਹਾਜਨ ਅਤੇ ਸ਼੍ਰੋਮਣੀ ਮਹਾਜਨ ਸਭਾ ਯੂਥ ਦੇ ਪ੍ਰਧਾਨ ਅਮਿਤ ਗੁਪਤਾ ਦੀ ਰਹਿਨੁਮਾਈ ਹੇਠ ਸ਼੍ਰੋਮਣੀ ਮਹਾਜਨ ਸਭਾ ਲਗਾਤਾਰ ਖੂਨਦਾਨ ਕੈਂਪ ਲਗਾਉਣ ਤੇ ਲੋੜਵੰਦਾਂ ਦੀ ਸਹਾਇਤਾ ਲਈ ਲੋਕ ਭਲਾਈ ਦੇ ਕੰਮਾਂ ਲਈ ਜਾਣਿਆ ਜਾਂਦਾ ਹੈ। ਮਹਾਜਨ ਪ੍ਰੀਮੀਅਮ ਲੀਗ ਯਾਨੀ MPL ਦੇ ਲਗਭਗ 2 ਮਹੀਨੇ ਚੱਲਣ ਵਾਲੇ T20 ਮੈਚਾਂ ਵਿੱਚ ਪੂਰੇ ਭਾਰਤ ਵਿੱਚੋਂ ਵੱਖ-ਵੱਖ ਸ਼ਹਿਰਾਂ ਦੀਆਂ ਟੀਮਾਂ ਭਾਗ ਲੈਣਗੀਆਂ। ਖਾਸੀਅਤ ਇਹ ਹੋਵੇਗੀ ਕਿ ਹਰ ਸ਼ਹਿਰ ਦੀ ਟੀਮ ਵਿੱਚ ਮਹਾਜਨ ਬਿਰਾਦਰੀ ਨਾਲ ਸੰਬੰਧਿਤ ਖਿਡਾਰੀ ਹੀ ਹੋਣਗੇ। ਉਹਨਾਂ ਨੇ ਦੱਸਿਆ, ਫਿਲਹਾਲ MPL ਨਾਲ ਸੰਬੰਧਿਤ ਟੈਸਟਿੰਗ ਮੈਚ ਕਰਵਾਏ ਜਾ ਰਹੇ ਹਨ, ਜਿਨ੍ਹਾਂ ਰਾਹੀਂ ਵੱਖ-ਵੱਖ ਜ਼ਿਲ੍ਹਿਆਂ ਦੀਆਂ ਟੀਮਾਂ ਦੀ ਚੋਣ ਕੀਤੀ ਜਾਵੇਗੀ। GBC UPDATE ਦੇ ਲਈ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਅਸੀਂ ਮਹਾਜਨ ਵੈਲਫੇਅਰ ਸੁਸਾਇਟੀ ਗੁਰਦਾਸਪੁਰ ਵੱਲੋਂ ਅਖਿਲ ਭਾਰਤੀ ਮਹਾਜਨ ਸ਼੍ਰੋਮਣੀ ਸਭਾ ਯੂਥ ਵਿੰਗ ਦਾ ਬਹੁਤ ਆਭਾਰੀ ਹਾਂ। ਅੱਜ ਉਹਨਾਂ ਨੇ ਸਾਡੇ ਗੁਰਦਾਸਪੁਰ ਚਰਨ ਪਾਏ ਨੇ ਤੇ ਅੱਜ ਗੁਰਦਾਸਪੁਰ ਵਿੱਚ ਦੀਨਾਨਗਰ, ਧਾਰੀਵਾਲ ਦੀ ਮਹਾਜਨ ਦੀ ਸਭਾ ਦੀ ਟੀਮਾਂ ਦਾ ਮੈਚ ਸੀ ਤੇ ਬੜਾ ਅੱਛੇ ਢੰਗ ਨਾਲ ਮੈਚ ਹੋਇਆ ਗਵਰਨਮੈਂਟ ਕਾਲਜ ਗੁਰਦਾਸਪੁਰ ਵਿੱਚ। ਤੇ ਨਾਲ ਹੀ ਅੱਜ ਗੁਰਦਾਸਪੁਰ ਮਹਾਜਨ ਸਭਾ ਦੀ ਟੀਮ ਦੇ ਟ੍ਰਾਇਲ ਵੀ ਸੀ, ਉਹਨਾਂ ਵਿੱਚ ਕਾਫੀ ਸੰਖਿਆ 'ਚ ਲੋਕਾਂ ਨੇ ਭਾਗ ਲਿਆ ਤੇ ਅਸੀਂ 25 ਬੰਦੇ ਸ਼ਾਰਟਲਿਸਟ ਕੀਤੇ ਨੇ। ਇਹ ਜਿਹੜੇ 25 ਬੰਦੇ ਸ਼ਾਰਟਲਿਸਟ ਕੀਤੇ ਆ, ਇਹਨਾਂ ਵਿੱਚੋਂ ਹੀ ਪਲੇਇੰਗ 11 ਚੁਣੀ ਜਾਏਗੀ ਤੇ ਪ੍ਰੋਬੇਬਲੀ ਨੈਕਸਟ ਸੰਡੇ ਸਾਡਾ ਗੁਰਦਾਸਪੁਰ ਦਾ ਪ੍ਰੈਕਟਿਸ ਮੈਚ ਹੋਏਗਾ ਗਵਰਨਮੈਂਟ ਕਾਲਜ ਗੁਰਦਾਸਪੁਰ ਵਿੱਚ।
ਅੱਗੋਂ ਕੀ ਪ੍ਰੋਗਰਾਮ ਫਾਈਨਲ?
ਇਹ ਟੂਰਨਾਮੈਂਟ ਆਲ ਇੰਡੀਆ ਲੈਵਲ ਤੇ ਹੋ ਰਿਹਾ ਹੈ ਤੇ ਸਾਡੇ ਵਿੱਚ ਹਿਮਾਂਸ਼ੂ ਜੀ ਤੇ ਸਾਹਿਲ ਗੁਪਤਾ ਜੀ ਜਲੰਧਰੋਂ ਆਏ ਨੇ, ਉਹੀ ਕੋਆਰਡੀਨੇਟਰ ਨੇ ਸਾਡੇ ਇਸ ਏਰੀਆ ਦੇ। ਤੇ ਜਿਸ ਤਰ੍ਹਾਂ ਕਿ ਤੁਹਾਨੂੰ ਸ਼ਾਇਦ ਪਹਿਲਾਂ ਪਤਾ ਹੀ ਹੋਏਗਾ, 1 ਲੱਖ ਰੁਪਇਆ ਪ੍ਰਾਈਜ਼ ਵਿਨਰ ਹੈ, ਜਿਹੜਾ ਵਿਨਿੰਗ ਟੀਮ ਨੂੰ ਮਿਲਣਾ ਹੈ ਤੇ ਹੋਰ ਵੀ ਪ੍ਰਾਈਜ਼ ਕਾਫੀ ਨੇ। ਵਿੱਚ ਸਾਡੇ ਪ੍ਰੋਬੇਬਲੀ 35-36 ਟੀਮਾਂ ਆਉਣਗੀਆਂ ਪੂਰੇ ਹਿੰਦੁਸਤਾਨ ਵਿੱਚੋਂ ਤੇ ਸਾਡੇ ਸਿਰਫ ਇਹਦੇ ਮਹਾਜਨ ਤੇ ਗੁਪਤਾ ਹੀ ਇਸ ਇਨਵੋਲਵ ਨੇ, ਉਹੀ ਕ੍ਰਿਕਟ ਖੇਡ ਸਕਦੇ ਨੇ।
ਅਖਿਲ ਭਾਰਤੀ ਮਹਾਜਨ ਸ਼੍ਰੋਮਣੀ ਸਭਾ ਦੇ ਜਿਹੜੇ ਆਲ ਇੰਡੀਆ ਦੇ ਪ੍ਰੈਜ਼ੀਡੈਂਟ ਨੇ ਸ਼੍ਰੀ ਜੰਗੀ ਲਾਲ ਮਹਾਜਨ ਜੀ, ਜਿਹੜੇ MLA Mukerian ਨੇ, ਉਹਨਾਂ ਦੀ ਪ੍ਰੇਰਨਾ ਨਾਲ ਤੇ ਸ਼੍ਰੀ ਰਜਿੰਦਰ ਗੁਪਤਾ ਜੀ, ਜਿਹੜੇ ਸੈਕਟਰੀ ਨੇ ਆਲ ਇੰਡੀਆ ਮਹਾਜਨ ਸ਼੍ਰੋਮਣੀ ਸਭਾ ਦੇ, ਉਹਨਾਂ ਦੀ ਪ੍ਰੇਰਨਾ ਨਾਲ ਸ਼੍ਰੀ ਅਮਿਤ ਗੁਪਤਾ ਜੀ, ਜਿਹੜੇ ਆਲ ਇੰਡੀਆ ਯੂਥ ਵਿੰਗ ਦੇ ਪ੍ਰੈਜ਼ੀਡੈਂਟ ਬਣਾਏ ਨੇ, ਉਹਨਾਂ ਦਾ ਪ੍ਰੋਜੈਕਟ ਹੈ ਬੜਾ ਅੱਛਾ ਇੱਕ ਸਾਰੇ ਦੇਸ਼ ਦੇ ਯੁਵਾਵਾਂ ਨੂੰ ਇਕੱਠਾ ਕਰਨ ਦਾ।
ਉਹਦੇ ਅੰਡਰ ਅਸੀਂ ਪਹਿਲੇ ਬਲੱਡ ਡੋਨੇਸ਼ਨ ਕੈਂਪ ਵੀ ਲਗਾਇਆ। ਅਯੋਧਿਆ ਵੀ ਸਾਰੇ ਦੇਸ਼ ਤੋਂ ਸਾਰੀਆਂ ਟੀਮਾਂ ਜਾ ਰਹੀਆਂ ਨੇ, ਬੜੇ ਸ਼ਰਧਾਲੂ ਜਾ ਰਹੇ ਨੇ। ਉਹਦੇ ਅੰਡਰ ਹੀ ਅਸੀਂ ਇੱਕ ਹੋਰ ਪ੍ਰੋਜੈਕਟ ਲਾਇਆ ਹੈ, ਜਿਹੜਾ ਕਿ ਸਾਰੇ ਦੇਸ਼ ਵਿੱਚ ਤੋਂ ਟੀਮਾਂ ਕ੍ਰਿਕਟ ਖੇਡਣਗੀਆਂ ਸਾਰੀਆਂ ਵੱਖਰੇ ਵੱਖਰੇ ਸ਼ਹਿਰਾਂ 'ਚ। ਅੱਜ ਜਲੰਧਰ 'ਚ ਵੀ ਮੈਚ ਸੀਗੇ, ਅੱਜ ਗੁਰਦਾਸਪੁਰ 'ਚ ਵੀ ਮੈਚ ਚੱਲ ਰਿਹਾ। ਗੁਰਦਾਸਪੁਰ ਦੀ ਟੀਮ ਨੇ ਆਪਣੇ ਟਰਾਇਲ ਕੀਤੇ ਨੇ, ਧਾਰੀਵਾਲ ਦੀ ਟੀਮ ਆਈ ਹੈ, ਉਹਦਾ ਤੇ ਦੀਨਾਨਗਰ ਦੀ ਟੀਮ ਦਾ ਮੈਚ ਚੱਲ ਰਿਹਾ, ਜਿਹਦਾ ਬਹੁਤ ਹੀ ਬਹੁਤ ਬਹੁਤ ਉੱਘਾ ਸਮਰਥਨ ਮਿਲਿਆ ਸਾਨੂੰ ਸਾਰੇ ਸ਼ਹਿਰਾਂ ਤੋਂ। ਅੱਜ ਉਹ ਚੱਲ ਰਿਹਾ ਹੈ, ਜਿਹਦੇ ਅੰਡਰ ਹੁਣ ਅਸੀਂ ਟੂਰਨਾਮੈਂਟ ਚਲਾ ਰਹੇ ਹਾਂ ਔਰ ਜਿਹੜੀ ਪੂਰੇ ਇੰਡੀਆ 'ਚ ਟੀਮ ਜਿੱਤੇਗੀ, ਉਹਨੂੰ ਅਸੀਂ 1 ਲੱਖ ਰੁਪਏ ਦਾ ਇਨਾਮ ਅਮਿਤ ਗੁਪਤਾ ਜੀ ਵੱਲੋਂ, ਯੂਥ ਦੇ ਜਿਹੜੇ ਪ੍ਰੈਜ਼ੀਡੈਂਟ ਆ, ਉਹਨਾਂ ਵੱਲੋਂ ਦਿੱਤਾ ਜਾਏਗਾ, ਜਿਹਦਾ ਬਹੁਤ ਸਮਰਥਨ ਮਿਲ ਰਿਹਾ। ਫਿਲਹਾਲ 14 ਟੀਮਾਂ ਹੋ ਗਈਆਂ ਔਰ ਹਾਲੇ ਤੇ ਪ੍ਰੈਕਟਿਸ ਮੈਚ ਸ਼ੁਰੂ ਹੋਏ ਨੇ ਤੇ ਇਹ 'ਚ ਇੰਨਾ ਸਮਰਥਨ ਮਿਲ ਰਿਹਾ ਹੈ ਕਿ ਇਹ ਟੀਮਾਂ ਹੋ ਸਕਦਾ 25 ਤੋਂ 30 ਵੀ ਹੋ ਜਾਣ ਔਰ ਇਸ ਤੋਂ ਵੀ ਉੱਪਰ ਹੋਣ ਦੀ ਉਮੀਦ ਹੈਗੀ ਹੈ। ਤੇ ਫਾਈਨਲ ਮੈਚ ਜੇ ਸਭ ਕੁਝ ਅੱਛਾ ਰਿਹਾ, ਜਾਂ ਤੇ ਸਾਡਾ ਫਾਈਨਲ ਮੈਚ ਜਾਏਗਾ ਧਰਮਸ਼ਾਲਾ ਤੇ ਜਾਂ ਫਾਈਨਲ ਮੈਚ ਹੋਏਗਾ ਦੇਹਰਾਦੂਨ, ਔਰ ਉਹ ਅਕੋਰਡਿੰਗ ਵਕਤ ਦੱਸੇਗਾ ਕਿ ਕੀ ਅੱਗੋਂ ਆ ਰਿਹਾ, ਪਰ ਇਹ ਬਹੁਤ ਹੀ ਸਕਸੈਸਫੁਲ ਇੱਕ ਸਾਡਾ ਟੂਰਨਾਮੈਂਟ ਹੋ ਰਿਹਾ। ਤੋ ਇਹ ਮੈਚ ਜਿਹੜੇ ਨੇ, ਇਹ ਜਿਹੜੇ ਟੂਰਨਾਮੈਂਟ ਦੇ ਮੈਚ ਸ਼ੁਰੂ ਹੋਣਗੇ, ਇਹ ਸਤੰਬਰ ਅਕਤੂਬਰ ਤੋਂ ਸ਼ੁਰੂ ਹੋਣਗੇ ਤੇ ਮੋਸਟ ਪ੍ਰੋਬੇਬਲੀ ਨਵੰਬਰ ਦੇ ਵਿੱਚ ਫਾਈਨਲ ਮੈਚ ਹੋ ਜਾਏਗਾ। ਤੇ ਸਾਡੇ ਨਾਲ ਯੁਵਾ ਵਿੰਗ ਤੋਂ ਆਲ ਇੰਡੀਆ ਦੇ ਅਹੁਦੇਦਾਰ ਰਕੇਸ਼ ਜੀ ਦੀਨਾਨਗਰ ਤੋਂ, ਸਾਹਿਲ ਜੀ ਜਲੰਧਰ ਤੋਂ, ਦੀਪਕ ਜੀ ਜਲੰਧਰ ਤੋਂ, ਦੀਕਸ਼ਿਤ ਜੀ ਜਲੰਧਰ ਤੋਂ ਆਏ ਨੇ, ਉਹਨਾਂ ਦਾ ਬਹੁਤ ਧੰਨਵਾਦ ਹੈ। ਤੇ ਸਾਡੇ ਗੁਰਦਾਸਪੁਰ ਤੋਂ ਵਿਕਾਸ ਜੀ, ਜਿਨ੍ਹਾਂ ਨੇ ਸਾਰਾ ਕੁਝ ਆਰਗੇਨਾਈਜ਼ ਕਰਾਇਆ ਹੈ, ਸਾਡੇ ਗਰਾਊਂਡ ਤੋਂ ਲੈ ਕੇ ਖਾਣ ਪੀਣ ਤੱਕ ਦੇ ਸਾਰੇ ਇੰਤਜ਼ਾਮ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਭਾਜੀ, ਅੱਜ ਦੀਨਾਨਗਰ ਤੇ ਧਾਰੀਵਾਲ ਵਿਚਾਲੇ ਮੈਚ ਹੋਇਆ, ਜਿਹਦੇ ਵਿੱਚ ਮੈਂ ਆਪਣੇ ਛੋਟੇ ਵੀਰ ਨੂੰ ਮੈਦਾਨ ਦੇ ਵਿੱਚ ਕੈਪਟਨਸੀ ਦਾ ਮੌਕਾ ਦਿੱਤਾ, ਅਹੁਦਾ ਮੈਨੂੰ ਮਿਲਿਆ ਤੇ ਸੰਭਾਲਿਆ ਮੇਰੇ ਭਰਾ ਨੇ ਤੇ ਬਹੁਤ ਬਖੂਬੀ ਨਿਭਾਇਆ। ਤੇ ਲਾਸਟ 'ਚ ਆ ਕੇ ਜਿਹੜਾ ਮੈਚ ਸਾਡਾ ਫਸਿਆ ਹੋਇਆ ਸੀ, ਲਾਸਟ 'ਚ ਆ ਕੇ ਲਾਸਟ ਓਵਰ ਦੇ ਵਿੱਚ ਬਹੁਤ ਹੀ ਵਧੀਆ ਢੰਗ ਨਾਲ ਪਰਫਾਰਮ ਕਰਦੇ ਹੋਏ, ਠੀਕ ਹੈ, ਅਸੀਂ ਬਹੁਤ ਹੀ ਵਧੀਆ ਢੰਗ ਨਾਲ ਜਿੱਤ ਪ੍ਰਾਪਤ ਕੀਤੀ।
ਅੱਜ ਮਹਾਜਨ ਸਭਾ ਦੇ ਆਲ ਓਵਰ ਇੰਡੀਆ ਦੇ ਪ੍ਰਧਾਨ ਅਮਿਤ ਮਹਾਜਨ ਜੀ ਦੀ ਨੁਮਾਇੰਦਗੀ ਦੇ ਵਿੱਚ ਜਿਹੜਾ ਵੀ ਆ ਸਾਰਾ ਪ੍ਰੋਗਰਾਮ, ਉਹਨਾਂ ਨੇ ਮਹਾਜਨਾਂ ਨੂੰ, ਪੂਰੇ ਯੂਥ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਨ ਦੇ ਲਈ ਇੱਕ ਮੁਹਿੰਮ ਚਲਾਈ ਟੂਰਨਾਮੈਂਟ ਕ੍ਰਿਕਟ ਦੇ ਰੂਪ 'ਚ, ਕਿ ਜਿੱਥੇ ਸਾਰੇ ਮਹਾਜਨ ਯੁਵਾ ਇਕੱਠੇ ਹੋ ਕੇ ਨਾਲ ਆ ਕੇ ਕਮਿਊਨਿਟੀ ਦੇ ਨਾਲ ਚੱਲਣ, ਤੇ ਉਸੇ ਹੀ ਮਤਲਬ ਕਮਿਊਨਿਟੀ ਨੂੰ ਇਕੱਠੇ ਕਰਨ ਦੇ ਲਈ ਉਹਨਾਂ ਨੇ ਟੂਰਨਾਮੈਂਟ ਦੀ ਮੁਹਿੰਮ ਚਲਾਈ। ਤੇ ਅੱਜ ਦੀਨਾਨਗਰ ਸਟ੍ਰਾਈਕਰ ਤੇ ਧਾਰੀਵਾਲ ਦਾ ਵਿੱਚ ਮੈਚ ਸੀਗਾ, ਪ੍ਰੈਕਟਿਸ ਮੈਚ, ਜਿਹੜਾ ਕਿ ਦੀਨਾਨਗਰ ਦੀ ਟੀਮ ਨੇ ਵਿਜੇ ਪ੍ਰਾਪਤ ਕੀਤੀ ਹੈ ਲਾਸਟ ਓਵਰ ਦੇ ਵਿੱਚ। ਤੇ ਬਹੁਤ ਹੀ ਵਧੀਆ ਤਰੀਕੇ ਨਾਲ ਯੂਥ ਇੱਥੇ ਇਕੱਠਾ ਹੋਇਆ ਆ ਤੇ ਬਹੁਤ ਖੁਸ਼ੀ ਦੀ ਗੱਲ। 151 ਰਨ ਬਣਾਏ ਸੀਗੇ ਦੀਨਾਨਗਰ ਦੀ ਟੀਮ ਨੇ ਤੇ 135 ਕੁ ਰਨ ਤੇ ਆਲ ਆਊਟ ਹੋ ਗਈ ਧਾਰੀਵਾਲ ਦੀ ਟੀਮ।